ਚੋਂ ਭਾਜਪਾ ਸਿੱਖ ਚਿਹਰਾ ਲੱਭ ਰਹੀ ਆ। ਇਸ ਗੱਲ ਦੀ ਚਰਚਾ ਉਸੇ ਦਿਨ ਸ਼ੁਰੂ ਹੋ ਗਈ ਸੀ ਜਦੋਂ ਰਵਨੀਤ ਬਿੱਟੂ ਦੇ ਚੋਣ ਹਾਰਨ ਤੋਂ ਬਾਅਦ ਵੀ ਉਸ ਨੂੰ ਕੇਂਦਰੀ ਕੈਬਨਿਟ ਦੇ ਵਿੱਚ ਮੋਦੀ ਦੀ ਤੀਜੀ ਪਾਰੀ ਦੇ ਦੌਰਾਨ ਮੰਤਰੀ ਬਣਾਇਆ ਗਿਆ। ਹੁਣ ਉਹ ਸਿੱਖ ਚਿਹਰਾ ਸਿੱਖੀ ਭਾਈਚਾਰੇ 'ਚ ਪ੍ਰਵਾਨ ਹੈ ਜਾਂ ਨਹੀਂ, congress ਹੁੰਦਿਆਂ ਵੀ, ਮੈਂਬਰ ਪਾਰਲੀਮੈਂਟ ਬਣਦਿਆਂ ਵੀ ਰਵਨੀਤ ਬਿੱਟੂ ਪ੍ਰਤੀ ਬਹੁਗਿਣਤੀ ਸਿੱਖ ਭਾਈਚਾਰੇ ਦਾ ਰਵੱਈਆ ਉਲਾਰ ਨਹੀਂ ਰਿਹਾ। ਰਵਨੀਤ ਬਿੱਟੂ ਨਾਲ ਉਹ ਵਾਵਾ ਵਾਸਤਾ ਨਹੀਂ ਰਿਹਾ। ਬੇਸ਼ੱਕ ਵੋਟਾਂ ਪੈਂਦੀਆਂ ਰਹੀਆਂ। ਰਵਨੀਤ ਬਿੱਟੂ ਬਤੌਰ ਸੰਸਦੀ ਆਪਣਾ ਕੈਰੀਅਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਕਰਦਾ, ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਲੁਧਿਆਣੇ 'ਚ ਵੀ ਜਿੱਤਦਾ ਤੇ ਪਰ ਭਾਜਪਾ ਦੀ ਟਿਕਟ ਤੇ ਹਾਰਦਾ ਵੀ ਹੈ। ਸੋ ਇਸ ਲਈ ਪੰਜਾਬ ਦੀ ਜਾਂ ਦੁਨੀਆ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਦੀ ਇਹਦੇ ਪ੍ਰਤੀ ਉਹ ਭਰੋਸਗੀ ਚਾਹੇ ਨਾ ਬਣੇ, ਪਰ ਭਾਜਪਾ ਭਰੋਸਾ ਕਰ ਰਹੀ ਹੈ। ਭਾਜਪਾ ਨੂੰ ਰਵਨੀਤ ਬਿੱਟੂ ਦੇ ਵਿੱਚੋਂ ਸਿੱਖ ਚਿਹਰਾ ਦਿਖਦਾ ਤੇ ਉਹ ਇਹ ਆਸ ਕਰਦੇ ਆ ਕਿ ਪੰਜਾਬ ਤਾਂ ਪੰਜਾਬ, ਅਸੀਂ ਇਸ ਸਿੱਖ ਚਿਹਰੇ ਦਾ ਹਰਿਆਣੇ 'ਚ ਵੀ ਫਾਇਦਾ ਲਵਾਂਗੇ। ਅਸਲ 'ਚ ਆਮ ਚੋਣਾਂ ਹੋਈਆਂ, ਆਮ ਚੋਣਾਂ ਦੇ ਦੌਰਾਨ ਹਰਿਆਣੇ ਦੇ ਵਿੱਚ ਭਾਜਪਾ ਦੀ ਉਹ ਗੱਲ ਨਹੀਂ ਬਣੀ ਇਸ ਵਾਰ, ਤੇ ਉਹ ਗੱਲ ਨਾ ਬਣਨ ਦੇ ਵਿੱਚੋਂ ਸਰਵੇ 'ਚੋਂ ਇਹ ਵੀ ਤੱਥ ਆਏ ਕਿ ਹਰਿਆਣੇ 'ਚ ਵਸਦਾ ਪੰਜਾਬੀ ਭਾਈਚਾਰਾ, ਹਰਿਆਣੇ 'ਚ ਵਸਦਾ ਸਿੱਖ ਭਾਈਚਾਰਾ, ਹਰਿਆਣੇ 'ਚ ਵਸਦਾ ਕਿਸਾਨੀ ਭਾਈਚਾਰਾ, ਚਾਹੇ ਉਹ ਜਾਟ ਹੈ ਤੇ ਚਾਹੇ ਉਹ ਜੱਟ ਹੈ, ਉਹ ਕਹਿੰਦੇ ਜੀ ਭਾਜਪਾ ਨੂੰ ਨਹੀਂ ਪਿਆ। ਹੁਣ ਜਾਟ ਭਾਈਚਾਰੇ ਨੂੰ ਤਾਂ ਉਹ ਹਿੰਦੂ ਵਾਲੇ ਪਾਸੇ ਵੀ ਦੇਖਦਾ, ਪਰ ਉਹ ਇਹ ਦੇਖਦਾ ਕਿ ਸਾਡੇ ਨਾਲ ਨਹੀਂ। ਪਰ ਜੱਟ ਭਾਈਚਾਰੇ ਨੂੰ, ਕਿਸਾਨੀ ਵਾਲੇ ਭਾਈਚਾਰੇ ਨੂੰ, ਪੰਜਾਬੀ ਕਿਸਾਨੀ ਵਾਲੇ ਭਾਈਚਾਰੇ ਨੂੰ ਤੇ ਸਿੱਖ ਭਾਈਚਾਰੇ ਨੂੰ ਪਤਾ ਹੈ ਕਿ ਪੰਜਾਬੀ ਭਾਈਚਾਰਾ, ਤੇ ਇਹਨਾਂ 'ਚੋਂ ਉਹ ਤਲਾਸ਼ ਕਰ ਰਿਹਾ ਕਿ ਹਾਂ ਇਹ ਭਾਈਚਾਰਾ ਸਾਨੂੰ ਬਿੱਟੂ ਦੇ ਨਾਂ ਤੇ ਸ਼ਾਇਦ ਵੋਟ ਪਾ ਦੇਵੇ। ਸੋ ਬਿੱਟੂ ਨੂੰ ਭਾਜਪਾ ਹਰਿਆਣਾ ਲਿਜਾਣ ਦੀ ਤਿਆਰੀ ਕਰ ਰਹੀ ਹੈ। ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਦੀ ਚੋਣ ਭਾਜਪਾ ਦੀ ਟਿਕਟ ਤੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੈਰੀਅਰ ਸ਼ੁਰੂ ਕਰਨ ਵਾਲੇ, ਫਿਰ ਲੁਧਿਆਣੇ ਜਾ ਕੇ ਜਿੱਤਣ ਵਾਲੇ, ਇਸ ਵਾਰ ਲੁਧਿਆਣੇ 'ਚ ਭਾਜਪਾ ਦੀ ਟਿਕਟ ਤੇ ਚੋਣ ਹਾਰ ਗਏ। ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਵੀਹ ਹਜ਼ਾਰ ਦੀਆਂ ਵੋਟਾਂ ਨਾਲ ਹਾਰ ਗਏ। ਹਾਰਨ ਤੋਂ ਬਾਅਦ ਕਹਿੰਦੇ ਜੀ ਅਮਿਤ ਸ਼ਾਹ ਵਾਅਦਾ ਕਰਕੇ ਗਏ ਸੀ, ਇਸ ਲਈ ਮੰਤਰੀ ਬਣਾਤੇ। ਭਰੋਸਾ ਰਵਨੀਤ ਬਿੱਟੂ ਨੂੰ ਵੀ ਨਹੀਂ ਹੋਣਾ, ਪਰ ਅਮਿਤ ਸ਼ਾਹ ਨੇ ਵਾਅਦਾ ਨਹੀਂ ਪੁਗਾਇਆ। ਅਮਿਤ ਸ਼ਾਹ ਇਹਦੇ ਵਿੱਚ ਆਪਣੀ ਰਾਜਨੀਤੀ ਦੇਖਦੇ ਨੇ। ਉਹਨਾਂ ਨੂੰ ਦਿਖਦਾ ਕਿ ਦਿੱਲੀ ਤੋਂ ਲੈ ਕੇ ਹਰਿਆਣੇ ਤੋਂ ਹੁੰਦਾ ਹੋਇਆ ਪੰਜਾਬ ਤੱਕ ਭਾਜਪਾ ਦੇ ਗਲਤ ਫੈਸਲਿਆਂ ਨੂੰ ਜੇ ਕੋਈ ਸਹੀ ਠਹਿਰਾ ਕੇ ਸਿੱਖ ਚਿਹਰੇ ਵਜੋਂ ਬੋਲੂਗਾ ਤਾਂ ਹੁਣ ਰਵਨੀਤ ਬਿੱਟੂ ਬੋਲੂਗਾ। ਸੋ ਬੋਲਣ ਲਈ ਉਹਨਾਂ ਨੂੰ ਲੱਭ ਗਿਆ ਇੱਕ ਬੰਦਾ, ਇੱਕ ਉੱਧਰ ਮਨਜਿੰਦਰ ਸਿਰਸਾ ਤੇ ਇੱਧਰ ਰਵਨੀਤ ਬਿੱਟੂ। ਸੋ ਇਸ ਨੂੰ ਲੱਗਦਾ ਕਿ ਅਸੀਂ ਬੈਲੈਂਸ ਕਰ ਲਿਆ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਮੰਤਰੀ ਤਾਂ ਬਣਾਤਾ। ਸੋ ਹੁਣ ਮੰਤਰੀ ਦੇ ਤੌਰ ਤੇ ਤੁਹਾਨੂੰ ਜਾਂ ਤਾਂ ਲੋਕ ਸਭਾ ਜਿਤਾਉਣੀ ਪਊਗੀ ਉਹਨੂੰ, ਜਾਂ ਫਿਰ ਰਾਜ ਸਭਾ ਲਿਜਾਣਾ ਪਏਗਾ। ਹੁਣ ਲੋਕ ਸਭਾ 'ਚ ਕਿਸੇ ਹੋਰ ਸੂਬੇ 'ਚ ਜਿਤਾ ਲਈ, ਫਿਰ ਉਹ ਪੰਜਾਬ ਤੇ ਹਰਿਆਣੇ ਦੀ ਨੁਮਾਇੰਦਗੀ ਕਾਹਦੀ ਰਹੇਗੀ? ਇਸ ਨੂੰ ਲੱਗਦਾ ਕਿ ਪੰਜਾਬ ਵੀ ਚੱਲੀ ਜਾਊਗਾ ਸਾਡਾ, ਕਿਉਂਕਿ ਮੂਲ ਇੱਥੋਂ ਤੋਂ ਆ ਬੰਦਾ ਜਿਹੜਾ ਲੁਧਿਆਣੇ ਨਾਲ ਨੇ, ਤੇ ਹਰਿਆਣੇ ਤੋਂ ਰਾਜ ਸਭਾ ਲੈ ਜਾਓ, ਇਸ ਲਈ ਹਰਿਆਣੇ 'ਚ ਵੀ ਕੰਮ ਬਣ ਜਾਊਗਾ, ਚਿਹਰਾ ਬਣ ਜਾਊਗਾ। ਸੋ ਰਵਨੀਤ ਬਿੱਟੂ ਨੂੰ ਭਾਜਪਾ ਹਰਿਆਣੇ ਤੋਂ ਰਾਜ ਸਭਾ ਰਾਹੀਂ ਦਾਖਲ ਕਰਕੇ ਲੋਕ ਸਭਾ 'ਚ ਬਤੌਰ ਮੰਤਰੀ ਬਿਠਾਉਣ ਦੇ ਇਰਾਦੇ ਨਾਲ ਸਿੱਖ ਚਿਹਰੇ ਵਜੋਂ ਪੇਸ਼ ਕਰਨ ਦੀ ਤਿਆਰੀ 'ਚ।
ਅਸਲ 'ਚ ਲੋਕ ਸਭਾ ਚੋਣਾਂ ਦੇ ਦੌਰਾਨ ਭੁਪਿੰਦਰ ਸਿੰਘ ਹੁੱਡਾ ਦਾ ਮੁੰਡਾ ਦੀਪਿੰਦਰ ਹੁੱਡਾ ਰਾਜ ਸਭਾ ਮੈਂਬਰ ਸੀ ਤੇ ਜਿਮਨੀ ਆਮ ਚੋਣਾਂ ਲੜੀਆਂ, ਲੋਕ ਸਭਾ ਮੈਂਬਰ ਬਣ ਗਿਆ। ਸੋ ਹੁਣ ਉਹ ਜਿੰਨਾ ਕਾਰਜਕਾਲ ਪਿਆ ਰਾਜ ਸਭਾ ਦਾ, ਉਹਨੇ ਲਈ ਅਗਲੇ ਨੂੰ ਕਿਸੇ ਨੂੰ ਚੁਣਨਾ। ਤੇ ਇੱਧਰ ਰਵਨੀਤ ਬਿੱਟੂ ਹਾਰਿਆ ਹੋਇਆ, ਇਸ ਲਈ ਛੇ ਮਹੀਨੇ ਦੇ ਅੰਦਰ ਅੰਦਰ ਜਾਂ ਐਮਪੀ ਬਣਨਾ ਪਊਗਾ ਜਾਂ ਰਾਜ ਸਭਾ ਰਾਹੀਂ ਜਾਣਾ ਪਊਗਾ। ਸੋ ਭਾਜਪਾ ਨੂੰ ਲੱਗਦਾ ਕਿ ਹਰਿਆਣੇ 'ਚ ਸਾਡਾ ਕੰਮ ਬਣ ਜਾਣਾ, ਅਸੀਂ ਰਵਨੀਤ ਬਿੱਟੂ ਨੂੰ ਆਰਾਮ ਨਾਲ ਰਾਜ ਸਭਾ ਲਿਜਾ ਸਕਦੇ ਹਾਂ। ਵੈਸੇ ਨੱਬਿਆਂ 'ਚੋਂ ਬਹੁ ਗਿਣਤੀ ਚਾਹੇ ਸਰਕਾਰ ਵਾਲੇ ਪਾਸੇ ਹੈਗੀ ਆ ਕੁੱਲ ਗਿਣਤੀ ਦੇ ਹਵਾਲੇ ਨਾਲ, ਪਰ ਜੇਕਰ ਵਿਰੋਧੀ ਧਿਰਾਂ ਇਕੱਠੀਆਂ ਹੋ ਜਾਣ ਤਾਂ ਫਿਕਰ ਪੈ ਸਕਦਾ ਭਾਜਪਾ ਨੂੰ, ਕਿਉਂਕਿ ਆਜ਼ਾਦ ਅਜੇ ਖਿਲਰੇ ਫਿਰਦੇ ਨੇ, ਅਨੈਲੋ, ਜਜਪਾ ਤੇ congress, ਜੇ ਤਿੰਨੇ ਇੱਕ ਸਾਂਝਾ ਉਮੀਦਵਾਰ ਲਿਆਉਣ ਤਾਂ ਸਵਾਲ ਹੋ ਸਕਦਾ। ਪਰ ਅਗਲਿਆਂ ਨੂੰ, ਭਾਜਪਾ ਨੂੰ ਪਤਾ ਕਿ ਜਜਪਾ ਤੇ ਅਨੈਲੋ ਦਾ ਇਕੱਠਿਆਂ ਜਾਣਾ ਔਖਾ ਹੈ, ਰਾਜਨੀਤੀ ਨਾਲੋਂ ਤਾਂ ਘਰੇਲੂ ਕਲੇਸ਼ ਹੈ, ਸੋ ਫਿਰ congress ਨਾਲ ਜਾਣਾ ਉਹ ਤੋਂ ਬਾਅਦ ਹੈ। ਇਸ ਲਈ ਲੱਗਦਾ ਕਿ ਸਾਡੀ ਸੀਟ ਸੇਫ ਹੈ ਤੇ ਇਸ ਲਈ ਭਾਜਪਾ ਕਹਿੰਦੇ ਰਵਨੀਤ ਬਿੱਟੂ ਨੂੰ ਹਰਿਆਣੇ ਤੋਂ ਰਾਜ ਸਭਾ ਰਾਹੀਂ ਲਿਜਾ ਕੇ ਸਿੱਖ ਚਿਹਰੇ ਵਜੋਂ ਪੇਸ਼ ਕਰਨ ਦੀ ਤਿਆਰੀ 'ਚ ਹੈ।